लोकसभा चुनाव दो हज़ार चौबीस के मद्देनज़र संगरूर पुलिस प्रशासन की ओर से एक फ्लैग मार्च निकाला गया। पत्रकारों से बातचीत करते हुए डी एस पी मनोज गरोसिया ने बताया कि लोकसभा चुनाव के मद्देनज़र यह फ्लैग मार्च निकाला गया है। शहर में कई जगहों पर गेट भी लगाए गए हैं। वहीं पुलिस पार्टी की तरफ से दिन और रात में भी पूरी शहर में गश्त बढ़ा दी गई है और बाहर से केंद्रीय पुलिस बल को भी बुलाया गया है।
ਫਲੈਗ ਮਾਰਚ ਕੀਤਾ ਗਿਆ, ਕੀ ਮਕਸਦ ਹੈ ਜੀ?
ਇਹ ਫਲੈਗ ਮਾਰਚ ਦਾ ਜੋ ਅ, ਮਕਸਦ ਹੈ, ਉਹ ਆਗਾਮੀ ਲੋਕ ਸਭਾ ਚੁਣਾਵ ਜਿਹੜਾ ਹੈਗਾ, ਉਹਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਲੋਕਾਂ ਦੇ ਵਿੱਚ ਇੱਕ ਕੌਨਫੀਡੈਂਸ ਬਿਲਡ ਕਰਨ ਵਾਸਤੇ ਤੇ ਸ਼ਰਾਰਤੀ ਤੱਤਾਂ ਨੂੰ ਇੱਕ ਤਰ੍ਹਾਂ ਦੀ ਵਾਰਨਿੰਗ ਦੇ ਤੌਰ ਤੇ ਅਸੀਂ ਇਹ ਫਲੈਗ ਮਾਰਚ ਜਿਹੜਾ ਉਹ ਕੀਤਾ।
ਕੀ ਕੋਈ ਨਾਕਾਬੰਦੀ ਵੀ ਵਧਾਈ ਗਈ ਹੈ ਜਾਂ ਕੋਈ ਰਾਤ ਦੇ
ਜੀ, ਅੱਜ ਸ਼ਾਮ ਨੂੰ ਅ, ਮਤਲਬ ਅ, ਤਕਰੀਬਨ ਦੋ ਤਿੰਨ ਵਜੇ ਤੋਂ ਲੈ ਕੇ ਅ, ਸ਼ਾਮ ਤੱਕ ਤੇ ਅ, ਰਾਤ ਤੱਕ ਜਿਹੜੇ ਹੈਗੇ ਨੇ ਨਾਕੇ ਲਗਾਏ ਜਾਣਗੇ। ਪੂਰੇ ਸਿਟੀ ਨੂੰ ਸੀਲ ਕੀਤਾ ਜਾਊਗਾ ਤੇ ਚੈੱਕ ਕੀਤਾ ਜਾਊਗਾ।
ਜਿਸ ਤਰ੍ਹਾਂ ਡਿਪਟੀ ਸਾਹਿਬ, ਦੇਖਣ ਆ ਰਿਹਾ ਹੈ ਕਿ ਅ, ਪੰਜਾਬ ਪੁਲਿਸ ਦੇ ਨਾਲ ਨਾਲ ਕੋਈ ਬਾਹਰਲੀ ਫੋਰਸ ਵੀ ਹੈਗੀ ਹੈ, ਕਿਹੜੀ ਫੋਰਸ ਆਈ ਹੈ, ਕਿੰਨੇ ਟੁਕੜੇ ਪਹੁੰਚੇ?
ਜੀ, ਪੈਰਾਮਿਲਟਰੀ ਦੀ ਇੱਕ ਬਟਾਲੀਅਨ ਸਾਡੇ ਕੋਲੇ ਪਹੁੰਚੀ ਹੋਈ ਹੈ, ਬਾਕੀ ਹੋਰ ਵੀ ਪਹੁੰਚ ਰਹੀਆਂ ਨੇ ਤੇ ਪੈਰਾਮਿਲਟਰੀ, ਆਈਟੀਬੀਪੀ ਪਲੱਸ ਜਿਹੜੀ ਪੰਜਾਬ ਪੁਲਿਸ ਤੇ ਜਿਹੜੀ ਆਰਮਡ ਪੁਲਿਸ ਹੈਗੀ ਹੈ, ਸਾਡੀਆਂ ਟੁਕੜੀਆਂ ਜਿਹੜੀਆਂ ਨੇ ਉਹ ਇਕੱਠੇ ਗਸ਼ਤ ਕਰ ਰਹੀਆਂ ਨੇ।
ਸਰ, ਨਾਕਿਆਂ ਦੀ ਗੱਲ ਕਰੀਏ, ਨਾਕਿਆਂ ਤੇ ਰਾਤ ਨੂੰ ਕਿੰਨੀ ਫੋਰਸ ਰਿਹਾ ਕਰੇ?
ਤਕਰੀਬਨ ਇਨੀਸ਼ੀਅਲ ਫੇਜ਼ ਦੇ ਵਿੱਚ, ਅ, ਸ਼ੁਰੂਆਤ ਦੇ ਵਿੱਚ ਅਸੀਂ ਸੱਤਰ ਤੋਂ ਅੱਸੀ ਜਿਹੜੇ ਅ, ਮੁਲਾਜ਼ਮ ਸ਼ਹਿਰ ਦੇ ਵਿੱਚ ਡਿਪਲੋਏ ਕਰਾਂਗੇ। ਬਾਕੀ ਅੱਡ ਅੱਡ ਪੁਆਇੰਟਸ ਤੇ ਰੂਰਲ ਏਰੀਆ ਦੇ ਵਿੱਚ ਵੀ ਡਿਪਲੋਇਮੈਂਟ ਕੀਤੀ ਜਾਊ।
ਕੀ ਕਹਿਣਾ ਚਾਹੁੰਦੇ ਹੋ ਆਮ ਲੋਕਾਂ ਨੂੰ, ਕੀ ਅਪੀਲ ਕਰਨਾ ਚਾਹੁੰਦੇ ਹੋ?
ਆਮ ਲੋਕਾਂ ਨੂੰ ਤੁਹਾਡੇ ਜਰੀਏ ਅਸੀਂ ਇਹ ਅਪੀਲ ਕਰਨਾ ਚਾਹੁੰਦੇ ਹਾਂ ਕਿ ਅ, ਜਿਹੜੇ ਤਾਂ ਅ, ਆਮ ਲੋਕ ਹੈਗੇ ਨੇ, ਉਹ ਬਿਲਕੁਲ ਨਿਡਰ ਹੋ ਕੇ ਆਪਣਾ ਜਿਹੜਾ ਹੈਗਾ ਕੰਮ ਕਾਰ ਕਰਨ ਤੇ ਜਿਹੜੇ ਸ਼ਰਾਰਤੀ ਤੱਤ ਹੈਗੇ ਨੇ, ਉਹਨਾਂ ਨੂੰ ਤੁਹਾਡੇ ਜਰੀਏ ਅਸੀਂ ਵਾਰਨਿੰਗ ਵੀ ਦੇਣਾ।